ਇਹ ਕੀ ਹੁੰਦਾ
ਟੀਕੇ ਲਾਉਂਦੇ ਵੇਲਾ
ਆ ਕੀ ਹੁੰਦਾ
ਇਹਨਾਂ ਨੂੰ ਕਹਿੰਦੇ ਟੀਕੇ ਨਾ ਲਾਇਆ ਕਰੋ।
ਇਹ ਕੀ ਹੁੰਦਾ ਆ ਵੇਖੋ ਜੀ ਆ ਟੀਕੇ ਲਾਉਂਦੇ ਆ
ਮਾਲਾ
ਹਾਂ
ਸੋਫਟੀ ਰੋਡ ਅੰਮ੍ਰਿਤਸਰ ਬਾਪੂ ਜੀ ਕੀ ਕਰਨ ਦੇ ਤੁਸੀਂ ਲਾਗੇ ਖਲੋਤੇ ਡਾਂਗ ਨਹੀਂ ਮਾਉਂਦੇ ਦੇ ਹੈ ਨਹੀਂ ਆ ਫੜਾਓ ਡਾਂਗ ਇਹ ਮੈਂ ਡਾਂਗ ਦੋ ਆ ਕੀ ਕਰਨੇ ਆ ਤੂੰ ਹੈ?
ਟੀਕੇ ਲਾਉਂਦੇ ਬਾਈ ਆਪਾਂ ਕੀ ਕਰੀਏ ਨਾ। ਚਲੋ ਚਲੋ ਕੋਨੇ ਚਲੋ ਕੋਨੇ ਬਖਸ਼ੋ ਕੋਨੇ ਉਹ ਚੱਲ
ਕੀ ਕੀ ਕਰਨੇ ਆ
ਕੀ ਹੋ ਗਈ
ਕੋਨੀ ਬਖਸ਼ੋ ਜਾਂਦਾ
ਕੀ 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 ਕੀ
ਭਰਾ ਦੱਸ।
ਚਲੋ ਕੋਨੀ ਜਾਣ ਦੋ ਸਰ ਉਹ ਚਲੋ ਉਹ ਕੋਈ ਗੱਲ ਨਹੀਂ ਉਹ ਮਹਾਰਾਜ ਕੀ ਕਰ ਸਕਦੇ ਅੱਜ ਕੱਲ ਨਹੀਂ ਮੰਨਦੇ ਅੱਜ ਕੱਲ ਕੱਲ ਦੀ ਸਮਾਂ ਹੀ ਉਹ ਵੇਖਣ ਦੇ
ਗਲਤੀ ਹੋ ਗਈ ਪਾਪਾ ਜੀ ਸਿਆਣੇ ਬਿਆਣੇ ਸਰਦਾਰ ਬੰਦੇ ਜੇ ਇਹਦੇ ਲਾਗੇ ਖਲੋਤੇ ਜੇ ਤੁਸੀਂ ਡਾਂਗ ਹੱਥ 'ਚ ਫੜੀ ਆ ਕਿਉਂ ਇਹ ਇਹ ਕੀ ਕਰਨ ਦੀ ਹੈ ਕੀ ਕਰਨੀ ਨੀ ਤੂੰ ਕੀ ਕੀ ਕਰਨੀ ਤੂੰ ਮਾਰਨਾ ਹੀ ਬੁਖਾਰ ਸੂਈ ਫਾਟੀ ਦਾ ਕਿੱਥੇ ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ ਲਾ ਫੋਨ ਪੁਲਿਸ ਨੂੰ ਚੱਲ ਬੁਲਾ ਆ ਵੇਖੋ ਜੀ ਆਹ ਟੀਕਾ ਫੜਿਆ ਨੇ ਹੱਥ ਦੇ ਵਿੱਚ ਰੁਕ ਜਾ ਰੁਕ ਜਾ ਇੱਕ ਮਿੰਟ ਰੁਕ ਪਾਪਾ ਜੀ ਦੱਸੋ ਕੀ ਕਰਨ ਦੇ
ਇਹ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਕੋਈ ਟੁੱਟੀ ਮੇਰੀ ਬਾਂਹ ਚ ਕੋਈ ਨਹੀਂ ਟਿਕਾ ਤੂੰ ਘਰ ਫੋਨ ਕਿਹਨੂੰ ਕਰਨਾ ਈ ਘਰ ਫੋਨ ਕਿਹੜੇ ਐਸਐਚਓ ਨੂੰ ਕਰਨਾ ਈ ਮੈਂ ਦੱਸਦੀ ਆ ਖਲੋ ਜਾ ਕਹਿ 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 ਜਿੰਨੂੰ ਕਹਿਣਾ ਈ ਕਹਿ ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦੱਸਦੀ ਡਾਂਗ ਦਾ ਬਦਲਾ ਖਲੋ ਜਾ
ਉਹ ਨਾ ਟੀਕੇ ਲਾਉਂਦੇ ਯਾਰ ਪੱਕੇ ਪੱਕੇ ਟੀਕੇ
ਇਹ ਕੀ ਕਰਨ ਦੇ ਦੱਸੋ
ਕਿਉਂ ਕਰਨ ਡਿਆ ਨੂੰ ਨੱਚਣ ਲਗਾ ਇਹ ਤੇ ਪੱਲਿਓ ਕਰਦੇ
ਲਾਉਂਦੇ ਕਿੱਥੇ ਮਹਾਰਾਜ ਪਬਲਿਕ ਹੈ ਮਹਾਰਾਜ
ਇੱਕ ਮਿੰਟ ਰੁਕ ਰੁਕ ਫਿਰ ਓਏ ਫੋਨ ਲਾ ਥਾਣੇ ਫੋਨ ਲਾਈ 112 ਨੂੰ ਫੋਨ ਲਾ ਚੱਲ ਚੱਲ ਮੋਟਰਸਾਈਕਲ ਫੜ ਚੱਲ ਚਲੀਏ ਬਹਿ ਪਾਪੇ ਨੂੰ ਬਾਹ ਨਾਲ ਚਲਾ ਚਲਾ ਹਟ
ਕੋਈ ਸਾਨੂੰ ਪੈਸੇ ਦਿੰਦਾ ਲਾਲਾ ਉਠਾਣਾ ਵੇ ਮਾਲ ਮੰਡੀ ਚੱਲ ਆ ਚੱਲੀਏ ਚੱਲ ਆ ਮਾਲ ਮੰਡੀ ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ ਉਹਨਾਂ ਨੂੰ ਪਤਾ ਰੋਜ਼ ਨਸ਼ਾ
ਉਹ ਚਲੋ ਛੱਡੋ ਫਿਰ
ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ
ਕਰਦੇ ਆ ਜੀ
ਕੀ ਪਤਾ ਕਿੱਥੋਂ ਨੀ ਕਿੱਥੋਂ
ਲੈ ਕੇ ਆਈ ਹੈ?
ਮੈਂ ਜਿੱਥੋਂ
ਲਿਆਉਂਦੇ ਐ
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ ਇੱਧਰ ਆ ਕਿੱਥੋਂ ਲਿਆ ਨਸ਼ਾ
ਮਰਜ਼ੀ ਲਿਆਂਦਾ ਹੋਵੇ ਕਿਉਂ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਇਹਨੇ ਲਿਆਂਦਾ ਭਰਾ ਮੈਂ
ਸਮਾਨ ਕਿੱਥੋਂ ਲਿਆ
ਉਹ ਇਹ ਮਹਾਰਾਜ
ਲਿਆਂਦਾ ਇਹਨੇ ਲਿਆਂਦਾ ਆ।
ਮੈਂ ਲਿਆਈ ਉਹ
ਲਿਆਉਂਦੇ ਕੀ ਪਤਾ ਕਿੱਥੋਂ
ਚੱਲ ਫੇ ਥਾਣੇ ਚੱਲ
ਥੋੜ੍ਹਾ ਲਿਆਇਆ ਹਾਂ
ਕਿੱਥੋਂ ਲਿਆਉਂਦੇ
ਓਏ ਕ- ਕਰ ਸਟਾਰਟ ਗੱਡੀ ਕਰ ਸਟਾਰਟ ਚੱਲ ਚੱਲ ਲਿਆਉਣਾ ਨੇ ਮੈਂ ਪੁਲਿਸ ਚੱਲ
ਜਾ ਤੂੰ ਇੱਥੇ ਲੈ ਆ ਪੁਲਿਸ ਵਾਲੇ ਲੈ ਗਏ ਆ ਜਾ ਕੋਈ
ਚਲੋ ਛੱਡੋ ਫਿਰ ਜਨਾਬ ਯਾਰ ਅੱਜ ਕੱਲ ਸਮਾਂ ਹੀ ਮਾੜਾ
ਟੀਕਾ ਕਿੱਥੇ ਫੜਾ ਟੀਕਾ
ਕਿਉਂ ਕਿਉਂ ਫੜਾਈਏ ਕਿਹੜੀ
ਆ ਛੱਡੀ ਦਾ
ਨਹੀਂ ਨਹੀਂ ਇੱਕ ਮਿੰਟ ਬਾਪੂ ਇੱਕ ਮਿੰਟ ਰੁਕ ਰੁਕ ਇੱਕ ਮਿੰਟ
ਗੁੱਜੀ ਚ ਫੜਾਈ ਹੈ ਪੈਸੇ ਖਰਚੇ ਆਏ ਯਾਰ ਮੈਨੂੰ ਤੋੜ ਲੱਗੀ
ਉਹ ਅੱਜ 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 ਕੱਲ ਉਹ ਦੱਸ ਕੀ ਆ ਅਧਾਈ ਆ
ਨਹੀਂ ਨਹੀਂ ਬਾਪੂ ਇੱਕ ਮਿੰਟ ਰੁਕ ਉਹ ਮੇਰੇ ਨਾਲ ਹੀ ਆਇਆ ਉਹ
ਮੇਰੇ ਡਾਂਗਾ ਮਾਰੀ ਜਾਂਦਾ
ਮਾੜਾ ਕਾਜੂ ਵੀ ਸਮਾਂ
ਮੇਰੇ ਨਾਲ ਹੀ ਆਇਆ ਉਹ ਆ ਮੇਰੇ ਨਾਲ ਹੀ ਉਹ ਆਹੋ ਸਮਾਨ ਕਿੱਥੋਂ ਲਿਆਈ ਇਹ ਰਸ
ਕੌਣ ਆਇਆ ਤੇ ਫਿਰ ਕੀ ਤੇਰੇ ਨਾਲ ਆਇਆ ਤੇ ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਆ ਵੇਖੋ ਜੀ ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ ਵੇਖੋ ਆ ਟੀਕਾ ਲਾਉਂਦੀ ਇੱਥੇ ਬਹਿ ਕੇ
ਕਿ ਅੱਜ ਕੱਲ ਦੁਨੀਆਦਾਰੀ ਦਾ ਬੇੜਾ ਗਰਕ ਹੋਇਆ ਪਿਆ ਅੱਜ ਕੱਲ
ਬੜੀ ਵੀਡੀਓ ਵਾਇਰਲ ਹੁੰਦੀ ਕੋਈ
ਤੇ ਆ ਭਈਆ ਭੈਣ ਚੋਰ ਇੱਥੇ ਇਹਦੇ ਕੀ ਕਰ ਕੀ ਕਰਨੇ ਆ ਇਹ ਕੀ ਕਰਨੇ ਆ ਕਿਉਂ ਟੀਕਾ
ਭਰਾ ਕਾ ਮਾਰੀ ਜਾਨਾ ਆ ਦੱਸ।
ਹੁਣ ਕਰ ਵੇ ਤੂੰ
ਲਵਾਉਂਦੇ ਆ ਰੇ ਦੱਸ
ਮੈਂ
ਕਰ ਵੇ ਫੋਨ
ਚੱਲ ਥਾਣੇ ਆ
ਕਰਵਾਨਾ ਭਰਾ।
ਕਰ ਵੇ ਫੋਨ
ਚੱਲ ਥਾਣੇ
ਉਹ ਚੱਲ ਛੱਡੋ ਹੋਈ
ਲੱਛਣ ਵੇ ਕਿੱਦਾਂ ਡਾਂਗਾ ਮਾਰਦਾ ਘੱਗਰ ਨਾ ਖਲਾਇਆ ਤਾਂ ਮੈਨੂੰ ਵੀ ਪਿਓ ਦੀ ਨਾ ਕਹੀਂ ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ ਤੂੰ ਡਾਂਗ ਕਿਹਨੂੰ ਪੁੱਛ ਕੇ
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦਿੰਨਾ ਮੈਂ ਤੇਰੀ ਰੁਕ ਤੇਰੀ ਚਲਾ ਚਲਾ ਥਾਣੇ ਆ ਚੱਲ ਥਾਣੇ। ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ ਤੂੰ ਬੁਲਾ
ਉਹ ਅੱਜ ਕੱਲ
ਮਾਰੀ
ਮਾਰੀ ਆ ਚੰਗੇ ਕੰਮ
ਸਮਾਂ ਅੱਜ ਕੱਲ ਕਰ ਜੋ ਗਿਆ
ਹੈ ਆਹੋ ਚੰਗੇ ਕਰਨੇ ਹੁੰਦੇ ਪੱਲਿਓ ਕਰਨੇ ਆ।
ਕਰਦੇ ਜੇ ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ ਕੀ ਵੇਖ ਕੇ ਲੰਘਣ ਦੇ ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ
ਤੇ ਕੋਈ ਨੀ ਵੇਖ ਲੈਂਦੇ ਕੋਈ ਗੱਲ ਨੀ ਵੇਖ ਲੈਂਦੇ
ਅੱਜ ਕੱਲ ਕਲ ਵੀ ਬਹੁਤ ਸਮਾਂ ਹੋ ਗਿਆ ਵੀਰ
ਬੁਲਾਵਾ ਪੁਲਿਸ ਲਾਈ ਫੋਨ ਲਾਈ 112 ਦੇ ਫੋਨ
ਬੁਲਾ ਲਾ ਪੁਲਿਸ ਨੂੰ
ਕੁਛ ਨਹੀਂ ਕੋ
ਲਾ
ਆਹ ਵੇ ਗੱਡੀ ਲੱਗੀ
ਕਰਦੀ ਅੱਜ ਕੱਲ।
ਲਾ ਚੱਲ ਚੱਲ ਆ ਫਿਰ ਚੱਲ।
ਮਾਲ ਮੰਡੀ ਵਾਲੇ ਆਹ ਵੇ ਕਾਲੀ ਗੱਡੀ ਜਾ ਲੈ ਆ।